ਮੈਨੇਜਰ ਸਾਹਿਬ, ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚਦੀ ਹੈ। ਬਹੁਤ ਵਾਰ ਸੰਗਤ ਨੂੰ ਕਈ ਵਾਰੀ ਇੱਦਾਂ ਦਾ ਇੱਥੋਂ ਦੇ ਇਤਿਹਾਸ ਬਾਰੇ ਨਹੀਂ ਪਤਾ ਹੁੰਦਾ ਜਾਂ ਇੱਥੋਂ ਰਹਿਣ ਸਹਿਣ ਜਾਂ ਇੱਥੋਂ ਦੇ ਪ੍ਰਬੰਧਾਂ ਬਾਰੇ ਨਹੀਂ ਪਤਾ ਲੱਗਦਾ। ਉਹਦੇ ਲਈ ਕਮੇਟੀ ਦੇ ਵੱਲੋਂ ਕਿਸ ਤਰੀਕੇ ਦਾ ਇੰਤਜ਼ਾਮ ਕੀਤਾ ਗਿਆ ਕਿ ਉਹਨਾਂ ਨੂੰ ਇੱਥੇ ਆਉਣ ਦੇ ਵਿੱਚ ਅਤੇ ਇੱਥੋਂ ਸਮਝਣ ਦੇ ਵਿੱਚ ਜਿਹੜੀ ਸੁਖਾਲ ਹੋ ਜਾਵੇ?
ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਉਹਦੇ ਵਿੱਚ ਸੰਗਤ ਨੂੰ ਇੱਕ ਅਪੀਲ ਕੀਤੀ ਹੈ ਕਿ ਜਿਹੜਾ ਇਹ ਸੋਲਾਂ ਦਸੰਬਰ ਤੋਂ ਇੱਕ ਪੋਹ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਸ਼ਹੀਦੀ ਪੰਦਰਵਾੜਾ ਹੈ, ਇਹਦੇ ਵਿੱਚ ਜਿਹੜੇ ਲੰਗਰ ਨੇ ਉਹ ਸਾਦੇ ਰੱਖੇ ਜਾਣ, ਦਾਲ ਫੁਲਕਾ ਇੱਕ ਸਬਜ਼ੀ ਹੋਵੇ ਅਤੇ ਮਿੱਠੇ ਪਕਵਾਨ ਨਾ ਪਕਾਏ ਜਾਣ। ਅਸੀਂ ਇਹਨਾਂ ਦਿਨਾਂ ਦੇ ਵਿੱਚ ਵੀ ਆਈ ਪੀ ਕਲਚਰ ਤੋਂ ਥੋੜ੍ਹਾ ਦੂਰ ਰਹੀਏ ਅਤੇ ਇੱਕ ਲੰਗਰਾਂ ਦੇ ਵਿੱਚ ਜਿਹੜੇ ਲੋਕੀ ਸਪੀਕਰ ਲਾਉਂਦੇ ਨੇ, ਸੰਗਤਾਂ ਸਪੀਕਰ ਲਾਉਂਦੀਆਂ ਨੇ, ਲੋਕਾਂ ਨੂੰ ਆਵਾਜ਼ਾਂ ਮਾਰ ਮਾਰ ਖਿਲਾਉਂਦੀਆਂ ਨੇ, ਉਹਨਾਂ ਤੋਂ ਗੁਰੇਜ਼ ਕੀਤਾ ਜਾਵੇ। ਇਸ ਤਰੀਕੇ ਨਾਲ ਅਸੀਂ ਇਹ ਇਸ ਦਿਹਾੜੇ ਨੂੰ ਬਹੁਤ ਸ਼ਰਧਾ ਨਾਲ ਮਨਾ ਸਕਦੇ ਹਾਂ ਅਤੇ ਥੋੜ੍ਹਾ ਜਿਹਾ ਅਸੀਂ ਸਾਦਗੀ ਦੇ ਵਿੱਚ ਇਮੋਸ਼ਨਲ ਤਰੀਕੇ ਨਾਲ ਜੇ ਅਸੀਂ ਮਤ ਗੁਰਦੁਆਰਾ ਸਾਹਿਬ ਨਤਮਸਤਕ ਹੋਣ।